ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਰ ਅਕਾਲ, ਦੇਗ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਜਿਵੇਂ ਆਪ ਸਭ ਸਿੰਘ ਸਿੰਘਣੀਆਂ ਨੂੰ ਪਤਾ ਹੈ, ਅੱਜ ਇੱਕ ਜੂਨ ਹੈ। ਅੱਜ ਦੇ ਦਿਨ ਹੀ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਪੂਰੇ ਭਾਰਤ ਦੀਆਂ ਫੌਜਾਂ ਸ਼੍ਰੀ ਹਰਿਮੰਦਰ ਸਾਹਿਬ ਚੜ੍ਹ ਕੇ ਆਈਆਂ ਸੀ। ਅੱਜ ਦੇ ਦਿਨ ਹੀ ਉਹਨਾਂ ਨੇ ਲਗਾਤਾਰ ਸਾਢੇ ਬਾਰਾਂ ਤੋਂ ਸਾਢੇ ਅੱਠ ਤੱਕ ਫਾਇਰਿੰਗ ਕੀਤੀ। ਉਹਨਾਂ ਨੇ ਕੇਵਲ ਅਕਾਲ ਤਖਤ ਸਾਹਿਬ ਵੱਲ ਨਹੀਂ, ਬਲਕਿ ਮੰਜੀ ਸਾਹਿਬ, ਲੰਗਰ ਹਾਲ, ਬਾਬਾ ਅਟਲ ਰਾਏ ਜੀ ਦੇ ਗੁਰਦੁਆਰਾ ਸਾਹਿਬ ਵੀ ਫਾਇਰਿੰਗ ਕੀਤੀ। ਕਈ ਮੂਰਖ ਲੋਕ ਕਹਿੰਦੇ ਆ ਇਹ ਫਾਇਰਿੰਗ ਨਹੀਂ ਹੋਣੀ ਸੀ ਜੇ ਸੰਤ ਜਰਨੈਲ ਸਿੰਘ ਜੀ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ, ਪਰ ਉਹਨਾਂ ਨੂੰ ਨਹੀਂ ਪਤਾ ਉਹ ਸਿੱਖਾਂ ਨੂੰ ਖਤਮ ਕਰਨ ਵਾਸਤੇ ਆਏ ਸੀ। ਅੱਜ ਦੇ ਦਿਨ ਹੀ ਇਹਨਾਂ ਜ਼ਾਲਮ ਫੌਜਾਂ ਨੇ ਗਿਆਰਾਂ ਸੰਗਤਾਂ ਨੂੰ ਸ਼ਹੀਦ ਕੀਤਾ ਸੀ ਅਤੇ ਪੱਚੀ ਸੰਗਤਾਂ ਨੂੰ ਜ਼ਖਮੀ ਕੀਤਾ। ਅੱਜ ਦੇ ਦਿਨ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਸਨ। ਇਹ ਘੱਲੂਘਾਰਾ ਨਾ ਹੀ ਭੁੱਲਣਯੋਗ ਹੈ, ਨਾ ਹੀ ਬਖਸ਼ਣਯੋਗ। ਅੱਜ ਇਸ ਘੱਲੂਘਾਰੇ ਨੂੰ ਚਾਲੀ ਸਾਲ ਹੋ ਗਏ ਹਨ। ਦਾਸ ਨੂੰ ਮਹਾਰਾਜ ਨੇ ਜਿੰਨੀ ਸਮੱਤ ਬਖਸ਼ੀ ਸੀ, ਉਦੋਂ ਆਪ ਜੀ ਨੂੰ ਦੱਸੀ ਹੈ। ਦਾਸ ਦੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ, ਅਗਾਂਹ ਤੋਂ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।